ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਪਸ਼ੂ ਰੱਖਣ ਵਾਲੇ ਕਿਸਾਨਾਂ ਲਈ ਆ। ਜਿਹੜੇ ਕਿਸਾਨ ਵੀਰ ਡੈਰੀ ਦਾ ਕੰਮ ਕਰਦੇ ਨੇ ਜਾਂ ਘਰੇ ਦੁੱਧ ਪੀਣ ਲਈ ਪਸ਼ੂ ਰੱਖਦੇ ਨੇ, ਉਹਨਾਂ ਨੂੰ ਮੁੱਖ ਦਿੱਕਤ ਚਾਰੇ ਦੀ ਆਉਂਦੀ ਆ। ਹਰਾ ਚਾਰਾ ਸਾਲ ਭਰ ਅਸੀਂ ਪਾਉਣਾ ਹੁੰਦਾ, ਪਰ ਦੇਖਿਆ ਗਿਆ ਕਿ ਚਟਾਲਾ, ਬਰਸੀਨ ਇਹ ਤਾਂ 6 ਕੁ ਮਹੀਨੇ ਲੰਘਾ ਦਿੰਦਾ, ਪਰ ਚਰੀ 2-3 ਕੁ ਮਹੀਨੇ ਹੀ ਡੰਗਰਾਂ ਨੂੰ ਖਾਣ ਨੂੰ ਮਿਲਦੀ ਹੈ, ਚਰੀ ਬਾਜਰਾ ਜੋ ਵੀ। ਅਤੇ ਕਿਸਾਨ ਵੀਰਾਂ ਨੂੰ ਮੁੱਖ ਦਿੱਕਤ ਇਹੀ ਰਹਿੰਦੀ ਹੈ, ਇਹੀ ਪਰੇਸ਼ਾਨੀ ਰਹਿੰਦੀ ਹੈ ਵੀ ਚਾਰਾ ਸਾਲ ਭਰ ਨਹੀਂ ਮਿਲਦਾ, ਵਿੱਚ ਨੂੰ 2-3 ਮਹੀਨੇ ਗੈਪ ਰਹਿੰਦਾ, ਸੰਨੀ ਰਲਾਣੀ ਪੈਂਦੀ ਹੈ। ਤਾਂ ਉਹਦੇ ਲਈ ਤੁਸੀਂ ਆਹ ਨੇਪੀਅਰ ਬਾਜਰਾ ਬੀਜ ਸਕਦੇ ਹੋ ਜੀ। ਇਹ 8 ਤੋਂ 10 ਮਹੀਨੇ ਕਟਾਈਆਂ ਦਿੰਦਾ, 5-6 ਕਟਾਈਆਂ ਦੇ ਦਿੰਦਾ ਇਹ। ਇੱਕ ਵਾਰ ਜਦੋਂ ਤੁਸੀਂ ਖੇਤ 'ਚ ਲਾਉਂਗੇ, ਇਹ ਪਹਿਲੀ ਕਟਾਈ 60 ਕੁ ਦਿਨਾਂ 'ਤੇ ਦਊਗਾ, ਉਸ ਤੋਂ ਬਾਅਦ ਫਿਰ ਇਹ 35-40 ਦਿਨਾਂ 'ਤੇ ਕਟਾਈ ਦੇਣ ਲੱਗ ਜਾਂਦਾ। ਕਿਸਾਨ ਵੀਰਾਂ ਵਿੱਚ ਇਹ ਵਹਿਮ ਆ ਕਿ ਇਹ ਡੰਗਰ ਖਰਾਬ ਕਰਦਾ, ਇਹ ਚੰਗਾ ਨਹੀਂ ਹੈਗਾ। ਉਹ ਵੀ ਸਾਡੀ ਗਲਤੀ ਹੁੰਦੀ ਹੈ, ਅਸੀਂ ਇਹਨੂੰ ਚਰੀ ਵਾਂਗੂ ਜਦੋਂ ਕੱਦ ਕਰ ਜਾਂਦਾ ਉਦੋਂ ਵੱਢ ਕੇ ਪਾਉਂਦੇ ਹਾਂ। ਉਦੋਂ ਇਹ ਨਾ ਤਾਂ ਪਚਦਾ ਅਤੇ ਨਾ ਹੀ ਕੋਈ ਇਹਦੇ 'ਚ ਜ਼ਿਆਦਾ, ਫਿਰ ਤਾਂ ਇਹ ਬਾਲਣ ਆ ਜੀ। ਜਦੋਂ ਤੁਸੀਂ ਇਹਨੂੰ ਜ਼ਿਆਦਾ ਵਧਾ ਲਿਆ ਨਾ, ਫਿਰ ਇਹ ਡੰਗਰਾਂ ਦੇ ਖਾਣ ਜੋਗਾ ਨਹੀਂ। ਜਿੱਡਾ ਕੁ ਹੋਣਾ ਇਹ, ਲੱਕ ਤੱਕ ਕਹਿ ਲਓ, 4 ਫੁੱਟ ਦਾ ਕਹਿ ਲਓ, ਇਹ ਕੱਚਾ ਕੱਚਾ ਹੀ ਵੱਢ ਕੇ ਪਾਓ। ਇੱਕ ਤਾਂ ਇਹ ਫੋਟ ਬਹੁਤ ਛੇਤੀ ਕਰੂਗਾ, ਦੂਜਾ ਇਹ ਡੰਗਰਾਂ ਨੂੰ ਤੰਗ ਨਹੀਂ ਕਰਦਾ, ਪਚਣ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਇਹ ਤੁਸੀਂ ਸਾਹਮਣੇ ਦੇਖ ਸਕਦੇ ਹੋ, ਟਰੈਲ ਦੇ ਤੌਰ 'ਤੇ ਇੱਕ ਇੱਕ ਸੀਂਖ ਲਾਈ ਹੋਈ ਆ। ਇਹ ਪਿਛਲੇ ਸਾਲ ਲਾਈ ਸੀ। ਇਹਦੀ ਫੋਟ ਦੇਖੋ, ਇਹ ਸਿਰਫ ਇੱਕ ਸੀਂਖ ਲਾਈ ਹੋਈ ਆ ਅਤੇ ਇਹਦਾ ਬੂਟਾ ਦੇਖੋ ਕਿੱਡਾ। ਇਹ ਥੋੜ੍ਹਾ ਹੀ ਮਿਲਿਆ ਸੀ ਆਪਾਂ ਨੂੰ ਕਿਸੇ ਕਿਸਾਨ ਵੀਰੋਂ ਕੋਲੋਂ। ਦੂਜੀ ਗੱਲ ਆ, ਇਹ ਆਪ ਜਾ ਕੇ ਲੈ ਕੇ ਆਓ ਜਿੱਥੋਂ ਤੁਸੀਂ ਦੇਖਿਆ ਹੋਵੇ ਵੀ ਹਾਂ ਉਹਦਾ ਵਧੀਆ। ਇਹ ਜਿਹੜਾ ਆਪਾਂ ਔਨਲਾਈਨ ਮੰਗਾਉਂਦੇ ਹਾਂ, ਉਹਦੇ ਵਿੱਚ ਬਹੁਤ ਦਿੱਕਤ ਆਉਂਦੀ ਆ, ਉਹ ਕੰਡਿਆਂ ਵਾਲਾ ਦੇ ਦਿੰਦੇ ਨੇ।
ਦੂਜੀ ਗੱਲ, ਇਹਨੂੰ ਰੇਹ ਕਾਫੀ ਜ਼ਿਆਦਾ ਚਾਹੀਦਾ ਹੁੰਦਾ ਆਮ ਫਸਲਾਂ ਨਾਲੋਂ ਜਾਂ ਆਮ ਚਰੀ ਚਟਾਲੇ ਨਾਲੋਂ। ਇਹਨੂੰ ਹਰੇਕ ਕਟਾਈ ਤੋਂ ਪਿੱਛੋਂ, ਮਤਲਬ ਜਿਵੇਂ ਜੇ ਤੁਸੀਂ ਕਿਆਰਾ ਕਨਾਲ ਬੀਜੀ ਹੋਈ ਆ, ਇਹਦੇ ਵਿੱਚ ਤੁਸੀਂ 5 ਕਿੱਲੋ ਦਿੰਦੇ ਹੋ, ਤਾਂ ਇਹਨੂੰ 10 ਕਿੱਲੋ ਯੂਰੀਆ ਚਾਹੀਦਾ। ਸਾਲ ਵਿੱਚ ਦੋ ਵਾਰੀ ਇਹਨੂੰ ਡਾਈ ਪਾਓ। ਖਾਦਾਂ ਤੋਂ ਬਾਅਦ ਗੱਲ ਕਰ ਲਈਏ, ਇਹਦੀ ਇੱਕ ਹੋਰ ਖਾਸੀਅਤ ਹੈ ਜੀ, ਇਹਨੂੰ ਚਰੀ ਵਾਂਗੂ ਸਪਰੇਅ ਨਹੀਂ ਕਰਨੇ ਪੈਂਦੇ, ਨਾ ਤਾਂ ਇਹਨੂੰ ਕੋਈ ਸੁੰਡੀ ਲੱਗਦੀ ਆ, ਨਾ ਕੋਈ ਇਹਨੂੰ ਹੋਰ ਤੇਲਾ ਵਗੈਰਾ, ਇਹਨੂੰ ਕੋਈ ਚੀਜ਼ ਕੁਛ ਨਹੀਂ ਕਹਿੰਦੀ। ਇਹ ਬਸ ਇੱਕ ਸਿਆਲ 'ਚ ਹੋਣੋਂ ਹਟਦਾ ਠੰਡ ਕਰਕੇ, ਉਦੋਂ ਇਹਦਾ ਵਧਣਾ ਰੁਕ ਜਾਂਦਾ। ਇਹਨੂੰ ਲਾਉਣ ਦਾ ਸਹੀ ਸਮਾਂ ਇਹੀ ਹੈ ਜੀ, ਮਾਰਚ ਦਾ ਮਹੀਨਾ। ਜੇ ਤੁਸੀਂ ਥੋੜ੍ਹਾ ਜਿਹਾ ਲੇਟ ਕਰਦੇ ਹੋ, ਅਪ੍ਰੈਲ 'ਚ ਲਾਉਂਦੇ ਹੋ, ਤਾਂ ਫਿਰ ਤੁਹਾਨੂੰ ਪਰਾਲੀ ਵਿਛਾਉਣੀ ਪਵੇਗੀ, ਕਿਉਂਕਿ ਜ਼ਿਆਦਾ ਗਰਮ ਰੁੱਤ 'ਚ ਇਹ ਫਿਰ ਜ਼ਿਆਦਾ ਮੱਲ ਨਹੀਂ ਪਾਉਂਦਾ। ਅਤੇ ਜਦੋਂ ਤੱਕ ਇਹ ਫੋਟ ਨਹੀਂ ਕਰਦਾ ਪੂਰੀ, ਚੌਥੇ ਕੁ ਦਿਨ ਇਹਨੂੰ ਪਾਣੀ ਲਾ ਦਿਓ, ਗਿੱਲੀ ਰੱਖੋ ਮਤਲਬ ਜੜ੍ਹ। ਇਹ ਵਧੀਆ ਕੱਖ ਆ ਜੀ, ਤਾਂ ਹੀ ਜੇ ਇਹਨੂੰ ਕੱਚਾ ਕੱਚਾ ਪਾਵਾਂਗੇ, ਜਿਵੇਂ ਨਿਊਟਰੀ ਫੀਡ ਬਾਜਰਾ ਆਪਾਂ ਕੱਚਾ ਕੱਚਾ ਪਾਉਂਦੇ ਹਾਂ। ਜੇਕਰ ਅਸੀਂ ਇਹਨੂੰ ਸਖਤ ਹੋਏ ਤਾਂ ਆਹ ਟਾਂਡਾ ਇਹਦਾ ਜੇ ਸਖਤ ਹੋ ਗਿਆ, ਫੇਰ ਇਹ ਡੰਗਰਾਂ ਦੇ ਨਹੀਂ ਪਚਣਾ, ਫੇਰ ਇਹ ਹੋਰ ਵੀ ਦਿੱਕਤਾਂ ਕਰਦਾ, ਬੰਨ੍ਹ ਪੈਣ ਦੀ ਦਿੱਕਤ ਆ ਜਾਂਦੀ ਆ। ਤਾਂ ਇਹਨੂੰ ਕੱਚਾ ਕੱਚਾ ਹੀ ਪਾਇਆ ਜਾਵੇ। ਅੱਜ ਦੀ ਵੀਡੀਓ 'ਚ ਇੰਨਾ ਹੀ ਸੀ ਜੀ, ਧੰਨਵਾਦ।